ਸਮੇਤ। ਇਸੀ ਕਰਕੇ ਕਬੀਰ ਜੀ ਦਾ ਬਚਨ, ਇਹ ਵੀ ਮੈਲੀ ਹੈ। ਜਿਹੜਾ ਹੰਸ ਹੈ ਸਾਡਾ ਆਤਮਾ, ਇਹ ਵੀ ਮੈਲੀ ਹੈ, ਕਿਉਂਕਿ ਇਹ ਜੁੜੀ ਹੋਈ ਹੈ ਇੰਦਰੀਆਂ ਨਾਲ ਔਰ ਮਨ ਨਾਲ। ਇੱਕ ਪਾਸੇ ਤੋਂ ਰੱਬ ਨਾਲ ਜੁੜੀ ਹੋਈ ਹੈ। ਤੋ ਇਹ ਜਿਹੜੀ ਮੈਲ ਹੈ, ਨਾਮ ਰਸ ਪੀ ਕੇ ਜਦੋਂ ਹਉਮੈ ਟੁੱਟਦੀ ਹੈ ਬੰਦੇ ਦੀ, ਫੇਰ ਇਹ ਪਵਿੱਤਰ ਹੋ ਜਾਂਦੀ ਹੈ। ਦਿੱਵ ਤਾਂ ਇਹ ਪਹਿਲਾਂ ਹੀ ਹੈਗੀ ਹੈ, ਕਿਉਂਕਿ ਉਹਦੀ ਅੰਸ਼ ਹੈ, ਪਰ ਨਿਰਲੇਪ ਉਦੋਂ ਬਣਦੀ ਹੈ ਜਦੋਂ ਇਹ ਪਰਮਾਤਮਾ ਦੇ ਵਿੱਚ ਮਿਲ ਜਾਵੇ। ਤੋ ਸਾਧ ਸੰਗਤ ਜੀ, ਇਹ ਜਿਹੜੀਆਂ ਸਬਜੈਕਟਿਵ ਚੀਜ਼ਾਂ ਹੈ, ਇਹਨਾਂ ਦੇ ਉੱਪਰ ਕੋਈ ਦੁਨੀਆ ਦਾ ਜਿਹੜਾ ਨਿਯਮ ਹੈ ਸਾਇੰਸ ਦਾ, ਫਿਜ਼ਿਕਸ, ਕੈਮਿਸਟਰੀ ਦਾ, ਬਾਇਓਲੋਜੀ ਦਾ, ਉਹ ਲਾਗੂ ਨਹੀਂ ਹੁੰਦਾ ਕਦੇ ਵੀ। ਇਹ ਬਿਲਕੁਲ ਆਪਣੇ ਆਪ 'ਚ ਹੈ, ਐਬਸੋਲਿਊਟ ਹੈ, ਪਰਫੈਕਟ ਹੈ। ਇਹਨਾਂ ਨੂੰ ਸਮਝਣਾ ਗੁਰਮਤਿ ਨੂੰ ਸਮਝਣ ਖਾਤਰ ਬਹੁਤ ਜ਼ਰੂਰੀ ਹੈ। ਫੇਰ ਸਮਝ ਆਊਗੀ ਵੀ ਜਿਹੜੀਆਂ ਆਫਰਿੰਗਸ ਆਪਾਂ ਪੇਸ਼ ਕਰਦੇ ਹਾਂ ਕਿਸੇ ਇਸ਼ਟ ਦੇ ਸਾਹਮਣੇ, ਬਈ ਉਹਨਾਂ ਦੇ ਨਾਲ ਇਹ ਜਿਹੜੀ ਟਰਾਂਸੈਂਡੈਂਟਲ ਭਗਤੀ ਹੈ, ਸਬਜੈਕਟਿਵ ਭਗਤੀ ਹੈ, ਉਹ ਪੈਦਾ ਨਹੀਂ ਹੋ ਸਕਦੀ, ਕਿਉਂਕਿ ਉਹ ਆਬਜੈਕਟਸ ਹੈ, ਵਸਤੂਆਂ ਹੈ ਉਹ। ਇਸ ਭਗਤੀ ਨੂੰ ਪੈਦਾ ਕਰਨ ਖਾਤਰ ਮਨ ਦੀ ਔਰ ਆਤਮਾ ਦੀ ਲੋੜ ਹੈ। ਮਨ ਹੈ ਜਿਹੜਾ, ਇਹ ਜੁੜਿਆ ਹੋਇਆ ਇੰਦਰੀਆਂ ਦੇ ਨਾਲ। ਇਹਦੇ 'ਚ ਰਸਨਾ ਦਾ ਔਰ ਕੰਨਾਂ ਦਾ ਬਹੁਤ ਮਹੱਤਵਪੂਰਨ ਯੋਗਦਾਨ ਹੈ। ਪਹਿਲੀ ਅਵਸਥਾ ਵਿੱਚ ਰਸਨਾ ਤੋਂ ਨਾਮ ਜਪਣਾ ਔਰ ਕੰਨਾਂ ਦੇ ਰਾਹੀਂ ਸੁਣਨੀ ਕਥਾ ਪਰਮਾਤਮਾ ਦੀ, ਨਾਮ ਸੁਣਨਾ, ਇਹ ਅਤਿਅੰਤ ਜ਼ਰੂਰੀ ਹੈ। ਇੱਥੋਂ ਸ਼ੁਰੂ ਹੁੰਦੀ ਹੈ ਇਹ ਭਗਤੀ। ਲੇਕਿਨ ਬਾਅਦ ਵਿੱਚ ਫਿਰ ਸਾਰਾ ਕੁਝ ਮਨ ਨੇ ਕਰਨਾ। ਜਦੋਂ ਮਨ ਨੇ ਇਹ ਅਵਸਥਾ ਪਰਪੱਕ ਕਰ ਦਿੱਤੀ, ਫਿਰ ਆਤਮਾ ਸ਼ਾਮਲ ਹੁੰਦੀ ਹੈ ਇਹਦੇ 'ਚ। ਆਤਮਾ ਵੈਸੇ ਕੈਟਾਲਿਸਟ ਮੰਨਦੇ ਆ ਵੇਦ ਇਹਨੂੰ। ਕੈਟਾਲਿਸਟ ਹੁੰਦਾ, ਸਾਧ ਸੰਗਤ ਜੀ, ਜਿਹੜਾ ਜਦ ਦੋ ਚੀਜ਼ਾਂ ਦਾ ਰਿਐਕਸ਼ਨ ਹੁੰਦਾ ਆਪਸ ਵਿੱਚ, ਉਹਦੇ ਵਿੱਚ ਇੱਕ ਤੀਜੀ ਵਸਤੂ ਪਾ ਦਿੱਤੀ ਜਾਂਦੀ ਹੈ ਜਿਹੜੀ ਉਸ ਰਿਐਕਸ਼ਨ ਨੂੰ ਤੇਜ਼ ਕਰ ਦਿੰਦੀ ਹੈ, ਪਰ ਆਪ ਹਿੱਸਾ ਨਹੀਂ ਲੈਂਦੀ ਵਿੱਚ। ਉਹਨੂੰ ਕੈਟਾਲਿਸਟ ਕਹਿੰਦੇ ਆ। ਇਸ ਤਰ੍ਹਾਂ ਵੀ ਦੇਖਿਆ ਗਿਆ ਵੀ ਜੇ ਦੋ ਚੀਜ਼ਾਂ ਮਿਲਾਤੀਆਂ, ਉਹ ਬਹੁਤ ਹੌਲੀ ਰਿਐਕਸ਼ਨ ਹੁੰਦਾ ਉਹਨਾਂ ਦਾ, 24 ਘੰਟੇ ਵੀ ਜਾ ਕੇ ਕਿਤੇ ਹੋਊਗਾ। ਜੇ ਉਹ ਤੀਜੀ ਵਸਤੂ ਕੈਟਾਲਿਸਟ ਪਾ ਦਈਏ ਤਾਂ ਮਿੰਟਾਂ ਵਿੱਚ ਹੀ ਹੋ ਜਾਂਦਾ ਉਹ ਰਿਐਕਸ਼ਨ। ਇਹਦੇ 'ਚ ਕੈਮਿਸਟਰੀ ਵਿੱਚ ਇਹਦੀ ਬਹੁਤ ਲੋੜ ਪੈਂਦੀ ਹੈ। ਜਿੰਨੇ ਵੀ ਕੈਮੀਕਲ ਕੰਪਾਊਂਡਸ ਹੈ, ਉਹਨਾਂ ਦੇ ਵਿੱਚ ਇਹਦੀ ਵਰਤੋਂ ਹੁੰਦੀ ਹੈ ਬਹੁਤ। ਔਰ ਇਹ ਜਿਹੜਾ ਕੈਟਾਲਿਸਟ ਆਤਮਾ ਹੈ, ਇਹ ਨਿਸ਼ਕ੍ਰਿਯ ਹੈ, ਇਹ ਹਿੱਸਾ ਨਹੀਂ ਲੈਂਦੀ ਬਹੁਤਾ ਕਿਸੇ ਵੀ ਸਰੀਰ ਦੇ ਐਕਸ਼ਨ ਵਿੱਚ। ਪਹਿਲਾਂ ਪਹਿਲਾਂ ਕਿਵੇਂ? ਜਿਵੇਂ ਜ਼ਿਕਰ ਹੈ ਵੇਦਾਂ ਵਿੱਚ ਬਈ ਇੱਕ ਰਥ ਹੈ, ਰਥ ਵਿੱਚ ਇੱਕ ਮੁਸਾਫਰ ਬੈਠਾ ਹੈ, ਇੱਕ ਡਰਾਈਵਰ ਹੈ, ਉਹਦੇ ਹੱਥ ਵਿੱਚ ਲਗਾਮਾਂ ਹੈ ਘੋੜਿਆਂ ਦੀਆਂ, ਪੰਜ ਘੋੜੇ।
ਉਹ ਜਿਹੜਾ ਮੁਸਾਫਰ ਵਿੱਚ ਬੈਠਾ, ਉਹ ਆਤਮਾ ਹੈ। ਉਹ ਡਰਾਈਵਰ ਨੂੰ ਕੁਝ ਨਹੀਂ ਕਹਿੰਦਾ, ਜਿੱਧਰ ਨੂੰ ਮਰਜ਼ੀ ਜਾਈ ਜਾਂਦਾ, ਆਤਮਾ ਵਿੱਚ ਬੈਠੀ ਡਰਾਈਵਰ, ਉਹ ਜਿਹੜਾ ਮੁਸਾਫਰ ਹੈ, ਨਾਲ ਨਾਲ ਜਾਈ ਜਾਂਦਾ। ਪਰ ਕਿਤੇ ਕਿਤੇ ਉਹ ਜ਼ਰੂਰ ਆਪਣੀ ਦਲੀਲ ਦੇ ਦਿੰਦਾ। ਉਹ ਆਤਮਾ ਕਹਿੰਦੇ ਆ ਜਿਹੜਾ ਡਰਾਈਵਰ ਬੈਠਾ ਬੈਠਾ ਨਹੀਂ, ਜਿਹੜਾ ਮੁਸਾਫਰ ਬੈਠਾ ਬੈਠਾ। ਉਹ ਫਿਰ ਕਦੋਂ ਕਦੋਂ ਹਿੱਸਾ ਲੈਂਦੀ ਆਤਮਾ ਇਹ ਸਾਰੇ ਸਿਲਸਿਲੇ 'ਚ, ਭਗਤੀ ਦੇ 'ਚ? ਜਦੋਂ ਮਨ ਮਰ ਜਾਂਦਾ ਹੈ, ਯਾਨੀ ਮਨ ਦੇ ਜਿਹੜੇ ਫੁਰਨੇ ਉਹ ਖਤਮ ਹੋ ਜਾਂਦੇ ਆ, ਫਿਰ ਆਤਮਾ ਉਹ ਨਾਮ ਰਸ ਪੀਣ ਲੱਗ ਜਾਂਦੀ ਹੈ ਜਿਹੜਾ ਮਨ ਨੇ ਪੈਦਾ ਕਰਿਆ ਵਾ ਹੁੰਦਾ ਆਪਣੇ ਹਿਰਦੇ ਦੇ ਵਿੱਚ, ਸੁਰਤੀ ਦੇ ਰਾਹੀਂ, ਸ਼ਬਦ ਨਾਲ ਜੁੜ ਕੇ। ਉਹ ਨਾਮ ਰਸ ਪੀ ਕੇ ਆਤਮਾ ਉਦੋਂ ਐਕਸ਼ਨ ਚ ਆਉਂਦੀ ਹੈ, ਫਿਰ ਇਹ ਪਰਮਾਤਮਾ ਹੁੰਦੀ ਹੈ। ਤੋ ਜਿੰਨੇ ਵੀ ਸਾਧ ਸੰਗਤ ਜੀ ਉਹ ਨਾਨ ਰਿਲੇਟਿਵ ਐਕਸ਼ਨਸ ਹੈ ਜਾਂ ਥਾਟਸ ਹੈ ਜਾਂ ਕਿਰਿਆਵਾਂ ਹੈ, ਉਹ ਸਾਰੀਆਂ ਪਰਮਾਤਮਾ ਹੋ ਜਾਂਦੀਆਂ। ਆਤਮਮਈ ਤੋਂ ਵੀ ਅਗਲੀ ਸਟੇਜ ਹੈ ਪਰਮਾਤਮਈ ਹੋਣਾ। ਬਹੁਤ ਸਾਰੇ ਚਿੰਤਕ ਪ੍ਰਚਾਰਕ, ਜਿਵੇਂ ਓਸ਼ੋ ਹੋਇਆ, ਉਹ ਆਤਮਾ ਤੱਕ ਦੀ ਦੌੜ ਲਗਾਉਂਦੇ ਜ਼ਿਆਦਾ ਜ਼ਿਆਦਾ। ਮਹਾਤਮਾ ਬੁੱਧ ਜੀ ਨੇ ਵੀ ਆਤਮਾ ਤੱਕ ਦੀ ਦੌੜ ਲਗਾਈ, ਪਰਮਾਤਮਾ ਨੂੰ ਉਹ ਮੰਨਦੇ ਨਹੀਂ ਸੀ। ਇਸੀ ਕਰਕੇ ਗੁਰਬਾਣੀ 'ਚ ਉਹਨਾਂ ਦੀ ਕੋਈ ਵਡਿਆਈ ਨਹੀਂ ਆਈ। ਗੁਰਬਾਣੀ 'ਚ ਵਡਿਆਈ ਉਹਨਾਂ ਦੀ ਆਈ ਹੈ, ਭਾਵੇਂ ਸਾਰੀ ਉਮਰ ਕੁਕਰਮਾਂ 'ਚ ਬੀਤੀ ਹੈ, ਲੇਕਿਨ ਪਿਛਲੀ ਉਮਰ 'ਚ ਉਹ ਮਨ ਬਦਲ ਗਿਆ ਉਹਨਾਂ ਦਾ, ਜਿਵੇਂ ਗਨਕਾ ਹੋਈ, ਅਜਾਮਲ ਹੋਏ, ਵਾਲਮੀਕ ਜੀ ਹੋਏ। ਉਹਨਾਂ ਦੀ ਮਹਿਮਾ ਬਹੁਤ ਗਾਈ ਹੈ ਗੁਰਬਾਣੀਕਾਰਾਂ ਨੇ। ਕਿਸੇ ਕਿਸੇ ਟਾਈਮ ਤੇ ਜਾ ਕੇ ਉਹ ਬਦਲ ਗਏ। ਜਿੰਨਾ ਚਿਰ ਆਤਮਾ ਤੱਕ ਦਾ ਸਫ਼ਰ ਰਿਹਾ, ਉਹਦੀ ਵਡਿਆਈ ਗੁਰਬਾਣੀਕਾਰਾਂ ਨੇ ਨਹੀਂ ਕਰੀ। ਤੋ ਸਾਧ ਸੰਗਤ ਜੀ, ਉਹ ਵਿਚਾਰਾਂ ਥੋੜ੍ਹੀਆਂ ਜਿਹੀਆਂ ਡੂੰਘੀਆਂ, ਪਰ ਜਦੋਂ ਗੁਰਬਾਣੀ।